ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਸਾਡੇ ਚੈਨਲ Sidhuboutiquebarnala ਤੇ। ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ ਜੀ? ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ, ਚੜ੍ਹਦੀ ਕਲਾ ਵਿੱਚ ਹਾਂ। ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਜਿਹੜੇ ਆਪਣੀ ਵੀਡੀਓ ਨੂੰ ਰਿਸਪੌਂਸ ਦੇ ਰਹੇ ਆ। ਤੇ ਅੱਜ ਦੀ ਜਿਹੜੀ ਵੀਡੀਓ ਆਊਗੀ ਜੀ ਆਪਣੀ, ਇਹ ਵੀਡੀਓ ਆਪਾਂ ਉਹਨਾਂ ਭੈਣਾਂ ਦੇ ਆਪਾਂ ਹੌਸਲੇ ਦੀ ਦਿਖਾ ਰਹੇ ਹਾਂ ਜਿਨ੍ਹਾਂ ਨੇ ਆਪਣੇ ਤੇ ਵਿਸ਼ਵਾਸ ਕੀਤਾ, ਆਪਣੇ ਤੋਂ ਕੰਮ ਕਰਾ ਰਹੀਆਂ ਜਿਹੜੀਆਂ ਭੈਣਾਂ, ਆਪਣੇ ਤੋਂ ਸੂਟ ਲੈ ਰਹੀਆਂ, ਕਾਟਨ ਦੇ ਸੂਟ ਆ ਜਿਹੜੇ, ਇਹ ਵੀ ਦਿਖਾਵਾਂਗੇ ਆਪਾਂ। ਜਿਹੜੀਆਂ ਤਿੰਨ ਭੈਣਾਂ ਦਾ ਆਰਡਰ ਹੈ ਜੀ ਆਪਣੇ ਕੋਲੇ ਅੱਜ, ਤੇ ਇਹ ਦੋ ਸੂਟ ਤਾਂ ਆਪਾਂ ਵਰਕ ਕਰਾ ਕੇ ਦਿੱਤੇ ਆ ਜੀ। ਇਹ ਸੂਟ ਤਾਂ ਸਰਦੀ ਵਾਲੇ ਹੀ ਹੈ, ਦੀਦੀ ਨੇ ਆਪਣੇ ਤੋਂ ਤਿਆਰ ਕਰਵਾਏ ਆ ਜੀ। ਵਧੀਆ ਗੱਲ ਹੈ, ਜਿਹੜੀਆਂ ਭੈਣਾਂ ਪਹਿਲਾਂ ਤਿਆਰ ਕਰਵਾ ਕੇ ਰੱਖ ਲੈਂਦੀਆਂ, ਫਿਰ ਸੀਜ਼ਨ ਦੇ ਵਿੱਚ ਸਾਰਿਆਂ ਦੇ ਇਕੱਠੇ ਆਰਡਰ ਬਹੁਤ ਔਖੇ ਹੋ ਜਾਂਦੇ ਹੈਗੇ, ਫਿਰ ਕਾਰੀਗਰਾਂ ਕੋਲੇ ਵੀ ਵਾਰੀ ਨਹੀਂ ਆਉਂਦੀ ਗੀ। ਤੇ ਇਹ ਘੇਰੇ ਦਾ ਡਿਜ਼ਾਈਨ ਬਣਿਆ ਹੋਇਆ ਬਹੁਤ ਹੀ ਸੋਹਣਾ, ਸਾਰਾ ਚਾਕਾਂ ਦੇ ਉੱਪਰ ਘੇਰੇ ਦੇ ਉੱਪਰ ਵਰਕ ਆਏਗਾ। ਇਹ ਫੋਟੋ ਵਾਲਾ ਪੀਸ ਹੈ ਜੀ, ਬਹੁਤ ਹੀ ਸੋਹਣਾ। ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਕੰਮ ਕੀਤਾ ਆਪਾਂ ਬਹੁਤ ਹੀ ਪਿਆਰਾ ਜਿਹਾ। ਕਾਰੀਗਰ ਦੇ ਹੱਥ ਦੀ ਬਹੁਤ ਹੀ ਸਫਾਈ ਹੈ ਜ਼ਿਆਦਾ। ਆਪਾਂ ਪਹਿਲਾਂ ਵੀ ਤੁਹਾਨੂੰ ਵਿਖਾਉਣੇ ਹੈਗੇ ਸਾਰੇ ਸੂਟ ਵਰਕ ਵਾਲੇ। ਤੇ ਇਹ ਆਏਗਾ ਜੀ ਬਾਜੂ ਤੇ ਵਰਕ, ਇਹ ਬਾਜੂ ਵਰਕ ਆ ਗਿਆ ਜੀ। ਇਹ ਡਿਜ਼ਾਈਨ ਸੇਮ ਬਣਿਆ ਹੋਇਆ ਫੋਟੋ ਤੇ, ਬਾਜੂ ਦਾ ਤੇ ਘੇਰੇ ਦਾ ਹੀ ਕੰਮ ਹੈ ਜੀ। ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ ਹੈਗਾ। ਇਹ ਵਿਦਆਊਟ ਦੁਪੱਟਾ ਰੈਡੀ ਕਰਵਾਇਆ ਦੀਦੀ ਨੇ ਆਪਣੇ ਤੋਂ ਸੂਟ। ਤੇ ਤੁਸੀਂ ਵੀ ਇਸ ਤਰ੍ਹਾਂ ਸਾਨੂੰ ਆਰਡਰ ਦੇ ਕੇ ਕੋਈ ਵੀ ਸੂਟ ਰੈਡੀ ਕਰਵਾ ਸਕਦੇ ਹੋ ਜੀ। ਆਪਣਾ ਨੰਬਰ ਵੀਡੀਓ ਦੇ ਵਿੱਚ ਦਿੱਤਾ ਹੁੰਦਾ ਹੈਗਾ। ਤੇ ਕਿਸੇ ਵੀ ਤਰ੍ਹਾਂ ਦਾ ਤੁਸੀਂ ਕਾਟਨ ਦਾ ਸੂਟ ਰੈਡੀ ਕਰਵਾਉਣਾ, ਕੋਈ ਸਰਦੀ ਵਾਲਾ ਕਰਵਾਉਣਾ ਹੈਗਾ, ਉਹ ਤੁਸੀਂ ਰੈਡੀ ਕਰਵਾ ਸਕਦੇ ਹੋ। ਤੇ ਦੂਸਰਾ ਸੂਟ ਵੀ ਆ ਗਿਆ ਜੀ ਪਸ਼ਮੀਨੇ ਦਾ ਹੀ ਦੀਦੀ ਦਾ। ਇੱਕ ਮਿੰਟ। ਇਹ ਬਹੁਤ ਹੀ ਹੈਵੀ ਡਿਜ਼ਾਈਨ ਤਿਆਰ ਹੋਇਆ ਜੀ। ਇਹ ਪਹਿਲਾਂ ਤਾਂ ਆਪਾਂ ਗਲਾ ਚੈੱਕ ਕਰਾਉਣੇ ਆ ਜੀ। ਗਲੇ ਦੇ ਉੱਪਰ ਵੇਖੋ ਕਿੰਨਾ ਪਿਆਰਾ ਵਰਕ ਹੋਇਆ, ਬਰੀਕ ਬਰੀਕ ਕੰਮ ਹੋਇਆ, ਬਹੁਤ ਹੀ ਸੋਹਣਾ ਗਲਾ ਬਣਿਆ। ਤੇ ਇਹਦੇ ਨਾਲ ਲੈਸ ਦਾ ਡਿਜ਼ਾਈਨ ਆਏਗਾ ਸਾਈਡ ਤੇ। ਜਿਸ ਤਰ੍ਹਾਂ ਮਾਡਲ ਦਾ ਪੀਸ ਫੋਟੋ ਵਾਲਾ ਸੀ, ਉਸੇ ਤਰ੍ਹਾਂ ਆਪਾਂ ਰੈਡੀ ਕੀਤਾ ਜੀ। ਤੇ ਅੱਗੇ ਆ ਗਿਆ ਜੀ ਘੇਰਾ, ਬਹੁਤ ਹੀ ਹੈਵੀ ਘੇਰਾ ਰੈਡੀ ਹੋਇਆ ਹੈਗਾ। ਇਹ ਸਾਰੇ ਬਹੁਤ ਹੀ ਸੋਹਣੇ ਫਲਾਰ ਬਣੇ ਹੋਏ ਆ ਘੇਰੇ ਦੇ ਉੱਪਰ, ਇਹ ਬੂਟੀ ਬਣੀ ਹੋਈ ਹੈਗੀ, ਨੀਚੇ ਫੇਰ ਲੈਸ ਦਾ ਡਿਜ਼ਾਈਨ ਹੋਣਾ ਜੀ। ਇਹ ਵਿਦਆਊਟ ਸਟਿਚਿੰਗ ਲੈਣੇ ਆ ਦੀਦੀ ਨੇ ਸੂਟ, ਜੇ ਸਟਿਚਿੰਗ ਕਰਕੇ ਦਿੰਦੇ ਤਾਂ ਆਪਾਂ ਸੇਮ ਡਿਜ਼ਾਈਨ ਬਣਾ ਕੇ ਦੇਣਾ ਸੀਗਾ। ਤੇ ਇਹ ਆ ਗਿਆ ਜੀ ਬਾਜੂ ਦਾ ਵਰਕ, ਬਹੁਤ ਹੀ ਹੈਵੀ ਬਾਜੂ ਰੈਡੀ ਹੋਈਆਂ ਜੀ। ਕਲਰ ਕੰਬੀਨੇਸ਼ਨ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ।
ਤੇ ਇਹਦੇ ਨਾਲ ਆਪਾਂ ਪੌਂਚੇ ਵੀ ਰੈਡੀ ਕੀਤੇ ਆ ਜੀ ਸਲਵਾਰ ਦੇ। ਇਹ ਪੌਂਚਿਆਂ ਦਾ ਵਰਕ ਆਏਗਾ। ਇਹ ਸਟ੍ਰੇਟ ਸਲਵਾਰ ਬਣਨੀ ਹੈ ਜੀ। ਇੱਕ ਇੱਧਰ ਆ ਗਿਆ ਪੌਂਚਾ, ਇੱਕ ਇੱਧਰ ਆ ਗਿਆ ਜੀ। ਬਹੁਤ ਹੀ ਬਰੀਕ ਜਿਹਾ ਵਰਕ ਪੌਂਚੇ ਦੇ ਉੱਪਰ ਹੋਇਆ ਸੀ, ਆਪਾਂ ਸੇਮ ਵਰਕ ਕੀਤਾ ਜੀ ਪੌਂਚਿਆਂ ਦੇ ਉੱਪਰ ਵੀ। ਚੈੱਕ ਕਰ ਸਕਦੇ ਹੋ ਤੁਸੀਂ। ਕੋਈ ਵੀ ਕੱਪੜੇ ਦੇ ਉੱਤੇ ਕਿੱਦਾਂ ਦਾ ਵੀ ਤੁਸੀਂ ਡਿਜ਼ਾਈਨ ਸਾਨੂੰ ਆਖੋਗੇ, ਆਪਾਂ ਰੈਡੀ ਕਰਕੇ ਦੇਵਾਂਗੇ ਜੀ। ਤੇ ਇਹ ਤਾਂ ਇੱਕ ਭੈਣ ਦਾ ਆਰਡਰ ਸੀਗਾ ਜੀ, ਇਹ ਅੱਗੇ ਭੈਣ ਦੇ ਆ ਗਏ ਜੀ ਦੋ ਸੂਟ। ਇਹ ਬਾਏ ਕੀਤੇ ਆ ਜੀ ਆਪਣੇ ਤੋਂ ਇੱਕ ਭੈਣ ਨੇ। ਇਹ ਦੋਨੋਂ ਸੂਟ ਮੈਚਿੰਗ ਬਾਏ ਕੀਤੇ ਆ ਜੀ ਦੀਦੀ ਨੇ ਆਪਣੇ ਤੋਂ ਲਏ ਹੈਗੇ। ਇਹਨਾਂ ਦੇ ਆਪਾਂ ਅੱਜ ਕੋਰੀਅਰ ਕਰਨੇ ਆ ਜੀ ਸੂਟ, ਤੇ ਆਪਾਂ ਚਲੋ ਭੈਣਾਂ ਨੂੰ ਸੋਚਿਆ ਵੀ ਦਿਖਾ ਦਈਏ ਪਹਿਲਾਂ। ਇਹ ਪਾਰਸਲ ਲਾਉਣ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜਿਹੜੇ ਸੂਟ ਆਪਣੇ ਤੋਂ ਲਏ ਆ ਭੈਣਾਂ ਨੇ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਇਹ ਆਪਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਪਾਏ ਤੇ ਇਦਾਂ ਦੇ ਸੂਟ ਆਪਣੇ ਕੋਲੇ ਹੋਰ ਵੀ ਹੈਗੇ ਆ, ਜੇ ਤੁਸੀਂ ਲੈਣੇ ਆ ਤੇ ਜਿਹੜੀਆਂ ਭੈਣਾਂ ਨੇ ਵੀ ਇਹ ਸੂਟ ਲੈਣੇ ਹੈਗੇ ਤੁਸੀਂ ਲੈ ਸਕਦੇ ਹੋ। ਇਹ ਪੰਜ ਪੰਜ ਸੌ ਵਾਲੇ ਸੂਟ ਹੈ ਜੀ ਕਾਟਨ ਦੇ। ਇਹ ਪੰਜ ਪੰਜ ਸੌ ਦੀ ਰੇਂਜ ਦੇ ਸੂਟ ਆਉਣਗੇ। ਇਹ ਸੂਟ ਅੱਗੇ ਆਪਣੇ ਤੋਂ ਹੋਰ ਦੀਦੀ ਨੇ ਲਿਆ ਜੀ, ਇਹ ਆਲ ਓਵਰ ਹੀ ਲਿਆ ਉਹਨਾਂ ਨੇ। ਬਹੁਤ ਹੀ ਪਿਆਰਾ ਕਾਟਨ ਦਾ ਸਟੱਫ ਹੈ, ਆਲ ਓਵਰ ਸੂਟ ਲਿਆ ਗਾ ਦੀਦੀ ਨੇ। ਨਾਲ ਇਹਦੇ ਵਾਈਟ ਲੈਸ ਵੀ ਮੰਗਵਾਈ ਆਪਣੇ ਤੋਂ, ਲੈਸ ਵੀ ਨਾਲ ਹੀ ਦੇਵਾਂਗੇ ਜੀ ਆਪਾਂ। ਤੇ ਇਹ ਵਰਕ ਵਾਲਾ ਸੂਟ ਜੋ ਆਪਾਂ ਪਹਿਲਾਂ ਵੀਡੀਓ ਪਾਈ ਸੀ ਉਹਦੇ ਵਿੱਚੋਂ ਲਿਆ ਉਹਨਾਂ ਨੇ। ਇਹ ਸਾਰਾ ਘੇਰੇ ਦੇ ਉੱਪਰ ਵਰਕ ਹੋਇਆ, ਦੁਪੱਟੇ ਦੇ ਉੱਪਰ ਵਰਕ ਹੋਇਆ ਜੀ। ਲੈਮਨ ਕਲਰ ਦਾ ਸੂਟ ਹੈ। ਤੇ ਤਿੰਨ ਭੈਣਾਂ ਨੇ ਆਪਣੇ ਤੋਂ ਸੂਟ ਰੈਡੀ ਕਰਵਾਏ ਆ ਜੀ, ਸੂਟ ਲਏ ਹੈਗੇ। ਤੇ ਬਹੁਤ ਹੀ ਧੰਨਵਾਦ ਹੈ ਭੈਣਾਂ ਦਾ ਜਿਨ੍ਹਾਂ ਨੇ ਆਪਣੇ ਤੇ ਵਿਸ਼ਵਾਸ ਕੀਤਾ ਹੈਗਾ, ਆਪਣੇ ਤੋਂ ਸੂਟ ਬਾਏ ਕੀਤੇ ਹੈਗੇ। ਤੁਸੀਂ ਵੀ ਇਸੇ ਤਰ੍ਹਾਂ ਹੀ ਸੂਟ ਆਪਣੇ ਤੋਂ ਬਾਏ ਕਰ ਸਕਦੇ ਹੋ ਜੀ। ਕਾਟਨ ਦੇ ਸੂਟ ਲੈਣੇ ਆ, ਪ੍ਰਿੰਟ ਸੂਟ, ਮੈਚਿੰਗ ਸੂਟ ਤੁਸੀਂ ਵੀ ਲੈ ਸਕਦੇ ਹੋ। ਤੇ ਜਿੰਨਾ ਸੂਟਾਂ ਤੇ ਤੁਸੀਂ ਵਰਕ ਕਰਵਾਉਣਾ ਹੋਵੇ ਵਰਕ ਵੀ ਲੈ ਸਕਦੇ ਹੋ। ਤੇ ਆਪਾਂ ਵਰਕ ਵਾਲੇ ਸੂਟਾਂ ਦੀਆਂ ਜੋ ਵੀਡੀਓ ਪਾਈਆਂ ਉਹ ਵੀ ਆਪਣੇ ਸੇਲ ਹੋ ਗਏ, ਕਿਉਂਕਿ ਇਕੱਲੇ ਹੋਣ ਕਰਕੇ ਆਪਣੇ ਤੋਂ ਸਾਰੇ ਸੂਟ ਦਿਖਾਏ ਨਹੀਂ ਜਾਂਦੇ ਵੀਡੀਓ ਦੇ ਵਿੱਚ। ਆਪਾਂ ਫਟਾਫਟ ਨਾਲ ਦੀ ਨਾਲ ਇਹ ਹੁੰਦਾ ਵੀ ਭੈਣਾਂ ਕੋਲੇ ਪਹੁੰਚਦੇ ਹੋ ਜਾਣ ਜਿਨ੍ਹਾਂ ਦੀ ਪੇਮੈਂਟ ਆ ਜਾਂਦੀ ਹੈ, ਤੇ ਉਹ ਆਪਾਂ ਨਾਲ ਦੀ ਨਾਲ ਪਾਰਸਲ ਲਾ ਦਿੰਨੇ ਆ ਜੀ। ਅੱਜ ਚਲੋ ਆਪਣੇ ਕੋਲ ਟਾਈਮ ਸੀਗਾ ਤੇ ਮੈਂ ਸੋਚਿਆ ਵੀ ਚਲੋ ਭੈਣਾਂ ਨੂੰ ਆਪਾਂ ਸੂਟ ਇਹ ਦਿਖਾ ਦਈਏ ਜਿਹੜੇ ਭੈਣਾਂ ਨੇ ਆਪਣੇ ਤੋਂ ਲਏ ਆ। ਤਿੰਨ ਭੈਣਾਂ ਨੇ ਸੂਟ ਲਏ ਆ, ਦੋ ਦੋ ਸੂਟ ਹੈ ਜੀ ਉਹਨਾਂ ਦੇ। ਤੇ ਤੁਸੀਂ ਵੀ ਇਸੇ ਤਰ੍ਹਾਂ ਹੀ ਆਪਣੇ ਤੇ ਵਿਸ਼ਵਾਸ ਕਰਕੇ ਸੂਟ ਲਓ ਜੀ। ਤੇ ਵਰਕ ਕਰਾਉਣਾ ਤਾਂ ਵਰਕ ਵੀ ਆਪਾਂ ਕਰਵਾ ਕੇ ਦਿੰਨੇ ਆ ਜੀ। ਕਾਟਨ ਦੇ ਸੂਟ, ਕੈਮਰਿਕ ਕਾਟਨ ਦਾ ਵੀ ਆਪਣੇ ਕੋਲੇ ਕੱਪੜਾ ਹੈਗਾ ਵਰਕ ਕਰਾਉਣ ਵਾਸਤੇ ਪਲੇਨ, ਤੇ ਆਪਣੇ ਕੋਲੇ ਖਾਦੀ ਕਾਟਨ ਦਾ ਵੀ ਕੱਪੜਾ ਹੈਗਾ। ਆਪਾਂ ਪਲੇਨ ਸੂਟਾਂ ਦੀ ਫੇਰ ਦੁਬਾਰਾ ਵੀਡੀਓ ਪਾਵਾਂਗੇ ਜੀ ਇੱਕ ਅੱਧੇ ਦਿਨ ਚ, ਤੇ ਤੁਸੀਂ ਉਹਨਾਂ ਦੇ ਵਿੱਚੋਂ ਕੋਈ ਵੀ ਕਲਰ ਸਿਲੈਕਟ ਕਰਕੇ ਤੁਸੀਂ ਆਪਣਾ ਡਿਜ਼ਾਈਨ ਭੇਜ ਕੇ ਕੋਈ ਵੀ ਸੂਟ ਰੈਡੀ ਕਰਵਾ ਸਕਦੇ ਹੋਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਭੈਣਾਂ, ਆਪਾਂ ਬਾਰ-ਬਾਰ ਇਹੀ ਰਿਕੁਐਸਟ ਕਰਦੇ ਹਾਂ ਭੈਣਾਂ ਨੂੰ ਵੀ ਵੀਡੀਓ ਨੂੰ ਵੱਧ ਤੋਂ ਵੱਧ ਪੂਰੀ ਵੀਡੀਓ ਦੇਖਿਆ ਕਰੋ, ਪੂਰੀ ਗੱਲਬਾਤ ਸੁਣਿਆ ਕਰੋ ਤੇ ਅੱਗੇ ਤੋਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ ਨੂੰ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, thank you.